ਤਾਂ ਮੈਂ ਰੋਕ ਨਹੀਂ ਸਕਦਾ ਕੋਈ ਕਿਸੇ ਨੂੰ ਮਿਲਣ ਗਿਆ ਜਾਂ ਨਹੀਂ ਗਿਆ, ਲੇਕਿਨ ਜਿਹੜੇ ਜਿਹੜੇ ਕੱਢੇ ਆ ਉਹ ਕੱਢੇ ਰਹਿਣਗੇ।
ਨਵਜੋਤ ਸਿੱਧੂ ਨੂੰ ਵੀ ਕੱਢਿਆ ਜਾਏਗਾ, ਕੁਝ ਲੀਡਰਾਂ ਨੇ ਕਿਉਂਕਿ ਮੰਗ ਕੀਤੀ ਹੈ। ਨਵਜੋਤ ਸਿੱਧੂ ਨੂੰ ਵੀ ਕੱਢਿਆ ਜਾਏਗਾ ਜੀ।
जो वर्टिकल डिवीजन नजर आ रही है, आपको लगता नहीं है नुकसान होगा इससे पार्टी को, जो डिवीजन नजर आ रही है?
भाई, मेरे मेरे कहने का मतलब डिवीजन, अब हमारे में तो कोई डिवीजन नहीं है। मैं तो सबको साथ लेकर चलना चाहता हूं। मैं तो कहता हूं कि सब लोग आए, पार्टी का प्रोग्राम है, देवेंद्र यादव जी का प्रोग्राम है, देवेंद्र जी ने बुलाया है, सब लोग मंच पे आए।
ਵੜਿੰਗ ਜੀ, ਇੰਤਜ਼ਾਰ ਇੰਤਜ਼ਾਰ ਕਿਸ ਚੀਜ਼ ਦਾ ਹੈ?
हाँ
ਕਾਰਵਾਈ ਕਿਉਂ ਨਹੀਂ ਕੀਤੀ?
सिद्धू साहब की रैलियों में।
हाँ, तो मैं कब कह रहा हूं कि भी नहीं लगी या फलां लगी, लेकिन इस प्रकार से कहीं रैली करना जहां हमारा कंटेस्टेड कैंडिडेट है आपके सामने, वहां पर सूद साहब की मालविका सूद जी वहां पर चुनाव लड़े हैं, करना ये अच्छी बात नहीं है। और मेरे को लगता पार्टी सब वॉच कर रही है।
ਇੰਤਜ਼ਾਰ ਕਿਸ ਚੀਜ਼ ਦਾ ਹੈ ਜੀ? ਕਿਉਂ ਕਿਉਂ ਕਾਰਵਾਈ ਨਹੀਂ ਕੀਤੀ?
ਉਹ ਨਿਊਜ਼ ਅਠਾਰਾਂ ਵਾਲਿਓ, ਇੰਤਜ਼ਾਰ ਜਿਹੜਾ ਜਿਹੜਾ ਤੁਸੀਂ ਭਾਲਦੇ ਹੋ ਉਹ ਤੁਹਾਨੂੰ ਦੇ ਦਿਆਂਗੇ ਖਬਰ ਜਲਦੀ ਜਲਦੀ।
ਨਿਊਜ਼ ਅਠਾਰਾਂ ਵਾਲਿਆਂ ਨੂੰ ਥੋੜੀ ਸਾਡੇ ਕੋਲ ਹੈ, ਸਾਡੇ ਕੋਲ ਹੈ।
ਤੁਹਾਡੇ ਤੁਹਾਡੇ ਟੀਵੀ ਤੇ ਜਲਦੀ ਹੀ ਤੁਹਾਨੂੰ ਖਬਰਾਂ ਮਿਲ ਜਾਣਗੀਆਂ।
ਬਾਹਰ ਕੱਢਣ ਜਾ ਰਹੇ ਹੋ?
ਯਾਰ ਕਮਾਲ ਹੈ, ਹਰ ਹਰ ਚੀਜ਼ ਦਾ ਕੋਈ ਗੱਲ ਰਹਿਣ ਦਿਓ, ਰਹਿਣ ਵੀ ਦਿਓ। ਥੋੜੀ ਫਿਰ ਨਿਊਜ਼ ਕੀ ਰਹਿ ਗਈ ਹੈ? ਸਭ ਕੁਝ ਤੁਹਾਡੇ ਟੀਵੀ ਤੇ ਚੱਲੇਗਾ। ਦੀ ਕਰ ਕਰ ਲੈ ਦਸ, ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ ਦਸ ਨੱਬੇ। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ ਪਚੱਤਰ ਪੱਚੀ ਦੀ ਗੱਲ ਕਰ ਰਿਹਾ, ਕਿਹੜੇ ਅੱਸੀ ਵੀਹ ਦੀ ਗੱਲ ਕਰ ਰਿਹਾ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ, ਕੀ ਕਹਿਣਾ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਇਹੀ ਬਿਆਨ ਉਹਨਾਂ ਨੇ ਬਠਿੰਡੇ ਦਿੱਤਾ ਸੀ ਜਦੋਂ ਚੋਣਾਂ ਹਾਰੇ।
ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ, ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ।
ਇੰਤਜ਼ਾਰ ਕਿਸ ਚੀਜ਼ ਦਾ ਜੀ? ਕਾਰਵਾਈ ਕਿਉਂ ਨਹੀਂ ਕਰਦੀ?
ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ
कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग। कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग।